ਪੁਲਿਸ ਹਰ ਸਮੇਂ ਦੇਸ਼ ਵਾਸੀਆਂ ਦੀ ਮਦਦ ਲਈ ਤਿਆਰ-ਬਰ-ਤਿਆਰ ਰਹਿੰਦੀ ਹੈ, ਪਰ ਕਈ ਸਮੇਂ ਰਾਤ ਬਰਾਤੇ ਜਾਂ ਹੋਰ ਹਾਲਾਤ ਦੇ ਵਿੱਚ ਉਪਕਰਨਾਂ ਦੀ ਘਾਟ ਕਾਰਨ ਉਹ ਬਿਹਤਰ ਸੇਵਾ ਨਹੀਂ ਨਿਭਾ ਸਕਦੇ। ਇਸੇ ਨੂੰ ਲੈ ਕੇ ਉੱਚ ਪੁਲਿਸ ਅਧਿਕਾਰੀਆਂ ਵੱਲੋਂ ਅੱਜ Bathinda ਦੇ ਸਮੂਹ ਥਾਣਿਆਂ ਨੂੰ ਉਪਕਰਨ ਵੰਡੇ ਗਏ, ਜਿਸ ਵਿੱਚ night flash button, first aid ਕਿੱਟਾਂ, ਰਿਫਲੈਕਟਰ, ਬੈਲਟਾਂ ਤੇ ਅੱਗ ਬੁਝਾਊ ਯੰਤਰ ਸ਼ਾਮਲ ਹਨ, ਤਾਂ ਜੋ ਪੁਲਿਸ ਹਰ ਸਮੇਂ ਦੇਸ਼ ਵਾਸੀਆਂ ਦੀ ਬਿਹਤਰ ਮਦਦ ਕਰ ਸਕੇ। ਇਸ ਮੌਕੇ ਤੇ ਐਸਐਸਪੀ Amneet Kondal ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਪੁਲਿਸ ਥਾਣਿਆਂ ਨੂੰ ਜ਼ਰੂਰੀ ਸੁਰੱਖਿਆ ਉਪਕਰਨ ਵੰਡੇ ਗਏ।
ਰੋਡ ਸੇਫਟੀ ਦੇ ਜਿਹੜੇ ਇਕਵਿਪਮੈਂਟਸ ਹੁੰਦੇ ਆ, ਉਹਦੇ ਤਹਿਤ ਜਿਹੜੀ ਸਾਡੀ ਡਿਸਟ੍ਰਿਕਟ ਕਮੇਟੀ ਹੈ, ਉਹਦੇ ਤਹਿਤ ਜੋ ਜੋ ਸਾਨੂੰ ਟ੍ਰੈਫਿਕ ਦੇ ਲਈ ਸਮਾਨ ਸਾਨੂੰ ਚਾਹੀਦਾ ਸੀਗਾ, ਲੋੜੀਂਦਾ ਸੀ, ਉਹ ਅਸੀਂ ਡੀਸੀ ਸਾਹਿਬ ਨੂੰ ਆਪਣੀ ਰੈਕੁਜੀਸ਼ਨ ਦਿੱਤੀ ਸੀ, ਜਿਹਦੇ ਤਹਿਤ ਸਾਨੂੰ ਪਿਛਲੇ ਦਿਨੀ ਟ੍ਰੈਫਿਕ ਦੀ ਕੋਨਸ ਤੋਂ ਟ੍ਰੈਫਿਕ ਦੇ ਪੈਂਫਲੇਟ, ਜਿਹੜੀ ਸਾਡੀ ਰਿਫਲੈਕਟਰ ਬੇਟਨਸ ਹੁੰਦੀਆਂ ਹੈ ਔਰ ਜਿਹੜੀ ਫਰਸਟ ਏਡ ਕਿਟਸ ਹੁੰਦੀਆਂ ਹੈ ਤੇ ਟ੍ਰੈਫਿਕ ਦੇ ਨਾਲ ਜੋ ਵੀ ਰੈਗੂਲੇਸ਼ਨ ਲਈ ਸਾਨੂੰ ਸੇਫਟੀ equipment ਹੁੰਦਾ ਹੈ, ਉਹ ਕਾਫੀ ਸਾਨੂੰ ਪ੍ਰੋਵਾਈਡ ਕੀਤਾ ਗਿਆ ਹੈ। ਜਿਹਦੇ ਤਹਿਤ ਅੱਜ ਮੈਂ ਜਿਹੜਾ ਸਾਡਾ ਜ਼ਿਲ੍ਹੇ ਦਾ ਟ੍ਰੈਫਿਕ ਪੁਲਿਸ ਆਫਿਸ ਹੈ, ਉੱਥੇ ਆਈ ਹੈਗੀ ਹਾਂ ਤੇ ਡੀਐਸਪੀ ਟ੍ਰੈਫਿਕ ਇੰਚਾਰਜ ਜਿਹੜੇ ਹਰਪ੍ਰੀਤ ਸਿੰਘ ਹੈਗੇ, ਇੰਚਾਰਜ ਟ੍ਰੈਫਿਕ ਅਮਰੀਕ ਔਰ ਸਾਡੇ ਨੀਅਰੈਸਟ ਜਿਹੜੇ ਕੁਝ ਐਸਐਚਓਜ਼ ਇੱਥੇ ਆ ਪਏ, ਇਹਨਾਂ ਨੂੰ ਬੁਲਾ ਕੇ ਅਸੀਂ ਜਿਹੜਾ equipment ਹੈਗਾ, ਉਹ ਸਾਰਾ ਕੁਝ ਅੱਜ ਇਹਨਾਂ ਨੂੰ ਮੁਹੱਈਆ ਕਰਾਇਆ। ਐਂਡ I hope ਕਿ ਇਹ ਜਿਹੜੀ ਚੀਜ਼ਾਂ ਹੈ, ਸਾਡੀ ਟ੍ਰੈਫਿਕ ਦੀ ਰੈਗੂਲੇਸ਼ਨ ਚ ਪ੍ਰੋਪਰਲੀ ਇਹ ਲੋਕ ਯੂਟਿਲਾਈਜ਼ ਕਰਨ ਔਰ ਜਿਹੜੇ ਸਾਡੇ ਟ੍ਰੈਫਿਕ ਦੇ ਐਕਸੀਡੈਂਟਸ ਜਾਂ ਫਿਰ ਟ੍ਰੈਫਿਕ ਦੀ ਰੈਗੂਲੇਸ਼ਨ ਹੁੰਦੀ ਹੈ, ਉਹਨੂੰ ਬੈਟਰ ਕਰਨ ਲਈ, ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਲਈ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰੋਪਰਲੀ ਯੂਟਿਲਾਈਜ਼ ਕਰੀਏ। Thank you.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।